ਤੋ ਕਲਗੀਧਰ ਪਾਤਸ਼ਾਹ ਮਹਾਰਾਜ ਸਾਰਾ ਕੁਝ ਮਾਤਾਵਾਂ ਦੇ ਸਾਹਮਣੇ ਦੱਸ ਰਿਹਾ। ਭਾਈ ਡੱਲਾ ਲਾਗੇ ਸੁਣ ਰਿਹਾ ਸੀ, ਉਸ ਇਲਾਕੇ ਦਾ ਉਹ ਚੌਧਰੀ ਸੀ। ਆਂਦਾ, ਮਹਾਰਾਜ ਤੁਹਾਨੂੰ ਐਡੀ ਵੱਡੀ ਬਿਪਤਾ ਜੋ ਪੈ ਗਈ ਤੇ ਤੁਸੀਂ ਮੈਨੂੰ ਇੱਕ ਨਾ ਯਾਦ ਕਰ ਲੈਂਦੇ ਵੀ ਡੱਲੇ ਨੂੰ ਸੱਦੋ, ਮਹਾਰਾਜ ਮੈਂ ਇੱਕ ਨਾ ਦੁਸ਼ਮਣ ਦੇ ਛੱਕੇ ਛਡਾ ਕੇ ਰੱਖ ਦਿੰਦਾ। ਮਹਾਰਾਜ ਮੇਰਾ 500 ਜੰਗੀ ਜਵਾਨ ਸੀ, ਤੁਹਾਡੇ ਚਮਕੌਰ ਦੀ ਗੜ੍ਹੀ 'ਚ ਪੁੱਤ ਨਾ ਸ਼ਹੀਦ ਹੁੰਦੇ ਜੇ ਕਿਤੇ ਤੁਸੀਂ ਮੈਨੂੰ ਸੱਦ ਲੈਂਦੇ ਹੋ। ਜਿਹੜੀ ਮੈਂ ਬੰਦੇ ਨੂੰ ਬੜੀ ਖਰਾਬ ਕਰਦੀ ਆ, ਸੋਚਿਆ ਨਹੀਂ ਵੀ ਮੈਂ ਖਲੋਤਾ ਕਿੱਥੇ ਆ। ਪਿੱਛੇ ਕੁਝ ਸਿੰਘ ਬੈਠੇ ਸਨ, ਵਿਚਾਰੇ ਕਮਜ਼ੋਰ ਹੀ ਸਨ, ਧਰਮੀ ਬੰਦੇ ਸਰੀਰ ਕਰਕੇ ਬਹੁਤੇ ਤਗੜੇ ਨਹੀਂ ਹੁੰਦੇ, ਵਿਚਾਰੇ ਕਮਜ਼ੋਰ ਹੀ ਸੀ। ਕਈਆਂ ਦੇ ਬਸਤਰ ਵੀ ਫਟੇ ਹੋਏ ਸੀ, ਕਈਆਂ ਦੀਆਂ ਕਿਰਪਾਨਾਂ ਦੇ ਮਿਆਨ ਵੀ ਟੁੱਟੇ ਹੋਏ ਸੀ। ਤੇ ਡੱਲਾ ਥੋੜਾ ਜਿਹਾ ਪਛਾਂ ਨੂੰ ਵੇਖ ਕੇ ਤੇ ਹੱਸ ਪਿਆ। ਆਂਦਾ, ਮਹਾਰਾਜ ਤੁਸੀਂ ਮੱਥਾ ਤੇ ਲਾ ਲਿਆ ਜੇ ਔਰੰਗਜ਼ੇਬ ਨਾਲ, ਤੇ ਆਪਣੀ ਫੌਜ ਦਾ ਖਿਆਲ ਨਹੀਂ ਕੀਤਾ ਵੀ ਇਹ ਲੜਨਗੇ ਔਰੰਗਜ਼ੇਬ ਨਾਲ। ਮਹਾਰਾਜ ਤੁਸੀਂ ਆਪਣੀ ਫੌਜ ਵੱਲੇ ਨਹੀਂ ਵੇਖਿਆ। ਮਹਾਰਾਜ ਨੇ ਵੇਖਿਆ ਇਹਨੇ ਮੇਰੇ ਸਿੰਘਾਂ ਦੀ ਤੋਹੀਨ ਕੀਤੀ ਆ।
ਹਾਂ।
ਇੱਕ ਗੱਲ ਚੇਤਾ ਰੱਖਿਓ ਸਿੰਘੋ, ਜਿਹੜੀ ਪ੍ਰੀਤ ਆ ਨਾ ਉਹ ਦੋਵੇਂ ਪਾਸੇ ਬਰਾਬਰ ਵਾ।
ਵਾਹ ਵਾਹ। ਹਾਂ, ਸੱਚ ਹੈ।
ਗੁਰੂ ਦੀ ਤੋਹੀਨ ਕਦੇ ਸਿੱਖ ਨਹੀਂ ਜੇ ਸਹਾਰਦਾ, ਤੇ ਸਿੱਖ ਦੀ ਤੋਹੀਨ ਕਦੇ ਗੁਰੂ ਨਹੀਂ ਜੇ ਸਹਾਰਦਾ।
ਹਾਂ, ਵਾਹਿਗੁਰੂ।
ਮਹਾਰਾਜ ਨੇ ਵੇਖਿਆ, ਇਹਨੇ ਆਖਿਆ ਵੀ ਇਹਦੇ ਸਿੰਘਾਂ ਦੇ ਕੋਲ ਕੀ ਆ, ਇਹਨੂੰ ਅੱਜ ਵਿਖਾ ਕੇ ਘੱਲਣਾ ਵੀ ਸਿੰਘ ਆਂਦੇ ਕਿਹਨੂੰ ਆ।
ਆਹ
ਇੰਨਾ ਚਿਰ ਨੂੰ ਮਹਾਰਾਜ ਨੇ ਕੌਤਕ ਕਰ ਦਿੱਤਾ।
ਵਾਹ ਵਾਹ।
ਇੱਕ ਸਿੱਖ ਲਾਹੌਰ ਤੋਂ ਆਇਆ, ਉਹਨੇ ਮਹਾਰਾਜ ਨੂੰ ਬੰਦੂਕ ਭੇਟ ਕੀਤੀ। ਮਹਾਰਾਜ ਸ਼ਸਤਰਾਂ ਦਾ ਬੜਾ ਸਤਿਕਾਰ ਕਰਿਆ ਕਰਦੇ ਸੀ, ਤੇ ਸ਼ਸਤਰ ਕਿਤੇ ਸਿੰਘ ਕੋ ਵੀ ਹੋਣ ਨਾ ਤੇ ਮਹਾਰਾਜ ਉਹਨਾਂ ਵੀ ਅੰਤਾਂ ਦਾ ਪਿਆਰ ਕਰਦੇ ਜੀ।
ਹਾਂ,
ਇੱਕ ਵਾਰ ਭਾਈ ਦਇਆ ਸਿੰਘ ਨੇ ਪੁੱਛਿਆ ਸੀ, ਮਹਾਰਾਜ ਜੀ ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਨੇ ਆ ਤੇ ਤੁਹਾਡੀ ਸਭ ਤੋਂ ਵੱਧ ਖੁਸ਼ੀ ਕਿਹੜੇ ਸਿੰਘ ਤੇ ਹੁੰਦੀ ਆ? ਸਿੰਘਾ ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇ ਨਾ, ਤੇਰੇ ਕਮਰ ਕਸਾ ਲੱਗਾ ਹੋਵੇ, ਬਾਹਰ ਦਾ ਵੀ ਤੇ ਅੰਦਰ ਦਾ ਵੀ, ਤੇ ਤੇਰੇ ਤਨ ਉੱਤੇ ਜਿੰਨੇ ਵੱਧ ਤੋਂ ਵੱਧ ਸ਼ਸਤਰ ਹੋਣਗੇ ਨਾ, ਸਾਡੀ ਓਨੀ ਖੁਸ਼ੀ ਤੇਰੇ ਤੇ ਵੱਧ ਹੋਇਆ ਕਰੇਗੀ।
ਵਾਹ ਵਾਹ, ਸੱਚ ਹੈ।
ਜਦੋਂ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ, ਸਤਿਗੁਰੂ ਜਦੋਂ ਕਨਾਤ ਕਰਵਾਈ ਹੋਈ ਸੀ, ਜਦੋਂ ਚਿਖਾ ਤੇ ਚੜ੍ਹਨ ਲੱਗੇ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਇੱਕਰਾਂ ਪਛਾਂ ਨੂੰ ਵੇਖਿਆ। ਸਭ ਖਾਲਸਾ ਉਦੋਂ ਵਰਾਗ ਵਿੱਚ ਸੀ। ਜਿਤਨਾ ਪਿਓ ਨੂੰ ਪੁੱਤਰ ਵੇਖ ਕੇ ਪਿਆਰ ਆ ਜਾਂਦਾ ਨਾ, ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, ਖਾਲਸਾ ਜੀ, ਸ਼ਬਦ ਕਰਕੇ ਸਦਾ ਅਸੀਂ ਤੁਹਾਡੇ ਕੋਲ ਆ, ਦੋ ਬਚਨ ਸਾਡੇ ਚੇਤੇ ਰੱਖਿਓ, ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਜੇ ਵਿਸਾਰਨਾ, ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ, ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ।
ਵਾਹ ਵਾਹ। ਹਾਂ ਹਾਂ
ਇਹ ਮਹਾਰਾਜ ਦੇ ਇਤਿਹਾਸਕ ਬਚਨ ਆਉਂਦੇ ਆ। ਦਿੱਲੀ ਵਿੱਚ ਜੋ ਸਿੱਖਾਂ ਦੀ ਕਤਲੇਆਮ ਹੋਈ, ਕਿਤਨਾ ਗਾਜਰਾਂ ਤੇ ਮੂਲੀਆਂ ਵਾਂਗੂ ਸਿੱਖ ਵੱਢ ਦਿੱਤੇ ਗਏ। ਨੌਜਵਾਨ ਧੀਆਂ ਗੁੰਡੇ ਮਾਪਿਆਂ ਦੀਆਂ ਗੋਦੀਆਂ ਚੋਂ ਖਿੱਚ ਕੇ ਲੈ ਗਏ। ਪੰਜ ਪੰਜ ਦਿਨ ਉਹ ਮਾਪਿਆਂ ਨੂੰ ਧੀਆਂ ਨਸੀਬ ਹੋਈਆਂ ਬਾਅਦ ਉਹਨਾਂ ਤੇ ਕੀ ਕਹਿਰ ਦੀ ਹਨੇਰੀ ਝੁੱਲੀ ਹੋਏਗੀ, ਇਹ ਉਹ ਦੱਸ ਸਕਦੀਆਂ ਜਾਂ ਵਾਹਿਗੁਰੂ ਜਾਣਦਾ। ਗੁਰੂ ਕਿਰਪਾ ਕਰੇ ਤੁਸੀਂ ਸ੍ਰੀ ਕਿਤੇ ਅਕਾਲ ਤਖਤ ਸਾਹਿਬ ਜਾਓ, ਜਦੋਂ ਇੱਕ ਪੀੜਾ ਸਾਹਿਬ ਬਾਕੀ ਬਚ ਜਾਂਦਾ ਨਾ, ਫਿਰ ਆਂਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਦੇ ਸ਼ਸਤਰ ਆਉਗੇ। ਉਹ ਐਡਾ ਵੱਡਾ ਕਮਰ ਕੱਸਾ ਨਾਭੇ ਵਾਲਿਆਂ ਰਾਜਿਆਂ ਨੇ ਹੁਣ ਇੱਕ ਤੇਗਾ ਭੇਟ ਕੀਤਾ, ਜਿਹਦੇ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦਰਸ਼ਨ ਕਰਵਾਏ ਜਾਂਦੇ ਆ। ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਤੇਗਾ ਜਿਹਦੇ ਨਾਲ ਸਤਿਗੁਰੂ ਨੇ ਕਾਲੇ ਖਾਂ ਨੂੰ ਵੱਢਿਆ ਸੀ। ਤੇ ਜਦੋਂ ਕਾਲੇ ਖਾਂ ਦੇ ਸਿਰ ਚੋਂ ਤੇਗਾ ਮਾਰਿਆ ਸੀ ਨਾ, ਘੋੜੇ ਦੀ ਕਾਠੀ ਤੱਕ ਵੱਢਦਾ ਸੀ ਕਾਲੇ ਖਾਂ। ਵੱਡੇ ਮਹਾਂਪੁਰਸ਼ੇ ਦਾ ਹਵਾਲਾ ਦਿਆ ਕਰਦੇ ਸੀ ਵੀ ਹਜੂਰ ਦੇ ਮਨ ਦੇ ਅੰਦਰ ਦਇਆ ਇੰਨੀ ਆ ਵੀ ਫੁੱਲ ਦੇ ਟੁੱਟਣ ਦਾ ਵੀ ਸਤਿਗੁਰੂ ਨੂੰ ਦੁੱਖ ਹੁੰਦਾ, ਪਰ ਜਦੋਂ ਮੇਰੇ ਪਾਤਸ਼ਾਹ ਵੀਰ ਰਸ ਵਿੱਚ ਆਉਂਦੇ ਆ, ਜਦੋਂ ਤੇਗਾ ਛੱਡਦੇ ਫਿਰ ਲੋਹੇ ਦੀ ਸੰਜੋ ਬਖਤਰਾਂ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਨੂੰ ਵੱਢ ਕੇ ਪਾਰ ਹੋ ਜਾਂਦਾ।
ਹਾਂ, ਵਾਹ, ਸੱਚ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਹਨ, ਕੋਈ ਮੇਰਾ ਸਿੱਖ ਹੋਵੇ ਉਹ ਤੀਰ ਤੇ ਤਲਵਾਰ ਤੋਂ ਕਦੇ ਖਾਲੀ ਨਾ ਹੋਵੇ। ਨੌਜਵਾਨੋ, ਇਤਿਹਾਸ ਪ੍ਰੇਰਨਾ ਸਰੋਤ ਹੁੰਦੇ ਆ। ਤੁਸੀਂ ਸੁਣ ਹੀ ਰਹੇ ਜੇ, ਜਿੱਥੇ ਤੁਸੀਂ ਵੱਡੇ ਵੱਡੇ ਟਰੈਕਟਰ ਖਰੀਦਦੇ ਜੇ, ਵੱਡੀਆਂ ਵੱਡੀਆਂ ਅਸੀਂ ਕੋਠੀਆਂ ਦੀ ਉਸਾਰੀ ਕਰਦੇ ਆ, ਹੋਣੀ ਚਾਹੀਦੀ ਆ। ਤੁਹਾਡੇ ਕੋਲ 60-60 ਹਜ਼ਾਰ ਦੇ ਮੋਬਾਈਲ ਹੱਥਾਂ 'ਚ ਫੜੇ ਆ, ਪਰ ਸ਼ਸਤਰ ਸ਼ਸਤਰ ਵੇਖੀਏ ਨਾ ਤੇ ਜਿਹੜਾ ਸਭ ਤੋਂ ਛੋਟਾ ਹੁੰਦਾ ਨਾ, ਸਭ ਤੋਂ ਛੋਟਾ ਆ, ਮੈਂ ਵੇਖਿਆ ਬੀਬੀਆਂ ਨੂੰ ਤੇ ਅਮਰ ਸੰਚਾਰ ਹੁੰਦਾ ਨਾ, ਤੇ ਮੈਂ ਦੁਕਾਨਾਂ ਵਾਲਿਆਂ ਨਾਲ ਲੜਦੀਆਂ ਵੇਖੀਆਂ।
ਹਾਂ ਹਾਂ।
60 ਰੁਪਈਏ ਦੀ ਕਿਰਪਾਨ 100 ਦੀ ਛੋਟੀ ਦੀ ਦੇ ਦਿਓ, ਥੱਲਿਓਂ ਦੀ ਪਾਉਣੀ ਆ। ਕਿਤੇ ਸੂਟ ਲੈਣਾ ਹੋਵੇ ਤੇ 5000 ਦਾ, 10,000 ਦਾ, 20 ਨੂੰ ਵੀ ਹੱਥ ਪਾ ਲੈਂਦੀਆਂ, ਭਾਵੇਂ ਬੰਦਾ ਕਰਜ਼ੇ ਨਾ ਮਰ ਜੇ।
ਵਾਹਿਗੁਰੂ ਵਾਹਿਗੁਰੂ
ਪਰ ਸ੍ਰੀ ਸਾਹਿਬ ਸਭ ਤੋਂ ਛੋਟੀ, ਮੇਰੇ ਖਿਆਲ ਬਹੁਤੇ ਉਹ ਵੀ ਰਾਤ ਨੂੰ ਲਾਹ ਕੇ ਕਿੱਲੀ ਨਾਲ ਟੰਗਦੇ ਵੀ ਲੈ ਤੂੰ ਹੁਣ ਸਾਹ ਲਾ, ਸਵੇਰ ਦਾ ਤੈਨੂੰ ਪਾਇਆ ਨਹੀਂ।
ਵਾਹਿਗੁਰੂ।
ਗੁਰੂ ਕੇ ਸਿੱਖੋ, ਮਹਾਰਾਜ ਨੇ ਸ਼ਸਤਰਾਂ ਨਾਲ ਇੰਨਾ ਪਿਆਰ ਕੀਤਾ ਨਾ, ਭਾਵੇਂ ਕਿੰਨੇ ਪਹਿਰੇਦਾਰ ਮਹਾਰਾਜ ਦੇ ਨਾਲ ਪਹਿਰੇ ਤੇ ਹੁੰਦੇ ਸੀ, ਪਰ ਬੇਮਿਆਨ ਤਲਵਾਰ ਕਰਕੇ ਮੇਰੇ ਸਤਿਗੁਰੂ ਰਾਤ ਨੂੰ ਪਿਆ ਕਰਦੇ ਸੀ, ਬੇਮਿਆਨ ਤਲਵਾਰ ਕਰੇ।
ਹਾਂ ਹਾਂ ਹਾਂ। ਹਾਂ ਹਾਂ। ਵਾਹ ਵਾਹ।
ਸ਼ਹਿ ਤੋਂ ਵਾਰ ਕਰਕੇ ਗੁੱਲ ਖਾਂ ਭੱਜ ਜਾਂਦਾ, ਜਿਹਨੇ ਮਹਾਰਾਜ ਦੇ ਵੱਖੀ 'ਚ ਵਾਰ ਕੀਤਾ ਸੀ, ਮਹਾਰਾਜ ਨੇ 2 ਕਦਮ ਨਹੀਂ ਸੀ ਜਾਣ ਦਿੱਤਾ, ਉੱਥੇ ਉਹ ਸਿਰ ਲਾਹ ਕੇ ਮਾਰਿਆ ਸੀ।
ਹਾਂ ਹਾਂ। ਵਾਹ ਵਾਹ।
ਇੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਕਿ ਸਿੱਖ ਨੂੰ ਸ਼ਸਤਰਧਾਰੀ, ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਪਹਿਰੇ
ਜੋ ਤਿਸ ਬਿਗੜੇ ਕਾਜ।
ਉਹਨਾਂ ਦੇ ਕਾਜ ਵਿਗਣਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ। ਤੋ ਆਓ ਭਾਈ ਡੱਲੇ ਦੇ ਜਦੋਂ ਮਹਾਰਾਜ ਦੇ ਸਾਹਮਣੇ ਲਾਹੌਰ ਤੋਂ ਸਿੱਖ ਰਫਲ ਲੈ ਕੇ ਆਇਆ ਤੇ ਮੇਰੇ ਪਾਤਸ਼ਾਹ ਦੇ ਸਾਹਮਣੇ ਰਫਲ ਰੱਖੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਲਿਆ ਵੀ ਇਹਨੂੰ ਪਰਖ ਕੇ ਵੇਖ ਲਈ।
ਵਾਹ ਵਾਹ।
ਆਂਦਾ ਮਹਾਰਾਜ ਪਰਖੋ। ਸਤਿਗੁਰੂ ਕਹਿਣ ਲੱਗੇ ਵੀ ਹਥਿਆਰ ਜਿਹੜਾ ਉਹ ਪਰਖ ਕੇ ਰੱਖਣਾ ਚਾਹੀਦਾ। ਮਹਾਰਾਜ ਕਹਿਣ ਲੱਗੇ, ਉਹ ਡੱਲਿਆ, ਓ ਤੂੰ ਬੜਾ ਬਹਾਦਰ, ਤੇਰੇ ਯੋਧੇ ਬੜੇ ਬਲਵਾਨ, ਜਾਂ ਇੱਕ ਸਿੱਖ ਆਪਣਾ ਲਿਆ ਖੜਾ ਕਰ ਇੱਥੇ, ਅਸੀਂ ਆ ਬੰਦੂਕ ਪਰਖ ਕੇ ਵੇਖਣੀ ਆ ਵੀ ਇਹ ਬੰਦਾ ਮਾਰਦੀ ਕਿ ਨਹੀਂ ਮਾਰਦੀ। ਹੁਣ ਡੱਲੇ ਨੇ ਪਹਿਲੀ ਵਾਰ ਸੁਣਿਆ ਗੁਰੂ ਦੀਆਂ ਪ੍ਰੀਖਿਆ ਕਿਤੇ ਆਮ ਦੁਨੀਆ ਵਰਗੀਆਂ ਥੋੜੀਆਂ। ਗੁਰੂ ਪਰਚਾ ਉਹ ਪਾਉਂਦਾ ਜਿਹੜਾ ਕਦੇ ਸਿੱਖ ਨੇ ਕਦੇ ਵੇਖਿਆ ਨਹੀਂ ਹੁੰਦਾ, ਤੇ ਫਿਰ ਉਹਦੇ ਵਿੱਚੋਂ ਲੰਘਣਾ ਹੁੰਦਾ। ਮਹਾਰਾਜ ਬੰਦਾ ਕਾਹਦੇ ਵਾਸਤੇ, ਉਹਨੂੰ ਕਾਹਦੇ ਵਾਸਤੇ ਗੋਲੀ ਮਾਰਨੀ ਆ? ਮਹਾਰਾਜ ਕਹਿਣ ਲੱਗੇ ਵੀ ਇਹ ਬੰਦੂਕਾਂ ਹੋਰ ਗਾਜਰਾਂ ਚੀਰਨ ਵਾਸਤੇ ਹੁੰਦੀਆਂ, ਇਹਦੇ ਨਾਲ ਬੰਦੇ ਮਾਰੀਦੇ ਆ, ਸ਼ਿਕਾਰ ਕਰੀਦਾ, ਇਹ ਕੋਈ ਖਿਡੌਣੇ ਥੋੜੀ ਆ। ਜੇ ਅੱਜ ਨਾ ਮਾਰਿਆ ਤੇ ਕੱਲ ਨੂੰ ਕੀ ਪਤਾ ਲੱਗੂਗਾ ਵੀ ਇਹ ਕੀ ਕਰਦੀ ਆ। ਡੱਲਾ ਥਰ ਥਰ ਕੰਬਣ ਲੱਗ ਪਿਆ। ਆਂਦਾ ਮਹਾਰਾਜ ਕੋਈ ਪੀਪਾ ਖੜਾ ਕਰ ਦਿੰਦੇ ਆ, ਤੁਸੀਂ ਨਿਸ਼ਾਨਾ ਹੀ ਮਾਰਨਾ। ਮਹਾਰਾਜ ਕਹਿਣ ਲੱਗੇ ਸਾਡੀਆਂ ਆਦਤਾਂ ਹੋਰ ਆ, ਅਸੀਂ ਪੀਪਿਆਂ ਤੇ ਨਿਸ਼ਾਨੇ ਨਹੀਂ ਪਰਖਦੇ। ਆਓ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਗੁਰੂ ਕੇ ਸਿੱਖੋ, ਕਿਤੇ ਗੁਰੂ ਦਾ ਮੁਕਾਬਲਾ ਕਰਨਾ ਸੌਖਾ। ਮੈਂ ਵੇਖਿਆ ਕੱਚੇ ਪਿੱਲੇ ਪ੍ਰਚਾਰਕ ਅਣਮਤੀਏ ਗੁਰੂ ਦੀ ਬਾਣੀ ਦੀ ਉੱਤੇ ਟਿੱਪਣੀ ਕਰਦੇ ਆ, ਇਤਿਹਾਸ ਨੂੰ ਵਿਗਾੜਦੇ ਆ। ਕਿਤੇ ਡੱਲੇ ਨੂੰ ਪੁੱਛ ਕੇ ਵੇਖ ਲਓ ਵੀ ਗੁਰੂ ਦੇ ਅਗਾੜੀ ਕਿਤਨਾ ਖਲੋਈਦਾ। ਅਜੇ ਤੇ ਗੁਰੂ ਤਰਸ ਕਰਦਾ ਵੀ ਆਪਣੇ ਜ਼ਿੰਦਗੀ ਡਿੱਗਦੇ ਢਹਿੰਦੇ ਪੂਰੀ ਕਰ ਹੀ ਲੈਣ। ਜਦੋਂ ਕਿਤੇ ਨਿਸ਼ਾਨੇ ਪਰਖਣ ਤੇ ਆ ਗਏ ਨਾ, ਫਿਰ ਅੱਗੇ ਕਿਸੇ ਟਿਕਣਾ ਨਹੀਂਗਾ।
ਹਾਂ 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 ਵਾਹ ਵਾਹ।
ਡੱਲਾ ਕੰਬ ਗਿਆ, ਆਂਦਾ ਮਹਾਰਾਜ ਮੈਂ ਕਰਦਾ ਪਤਾ ਜੇ ਕੋਈ ਆਖੇ ਲੱਗ ਗਿਆ। ਤੇ ਆਪਣੇ ਜਵਾਨਾਂ ਦੇ ਕੋਲ ਗਿਆ, ਆਂਦਾ ਮੈਂ ਤੁਹਾਨੂੰ ਵੱਡੀਆਂ ਵੱਡੀਆਂ ਤਨਖਾਹਾਂ ਦਿੰਦਾ ਰਿਹਾ, ਤੁਹਾਨੂੰ ਸਾਰੀ ਉਮਰ ਮੇਰੀ ਨੌਕਰੀ ਕਰਦਿਆਂ ਨੂੰ ਹੋ ਗਏ ਆ, ਤੇ ਅੱਜ ਤੁਹਾਡੇ ਗੋਚਰਾ ਕੰਮ ਆ, ਇੱਕ ਬੰਦਾ ਚਾਹੀਦਾ।
ਹਾਂ
ਉਹਨਾਂ ਆਖਿਆ ਕਾਹਦੇ ਵਾਸਤੇ? ਆਂਦਾ ਗੁਰੂ ਮਹਾਰਾਜ ਨੂੰ ਕਿਸੇ ਨੇ ਰਫਲ ਭੇਟ ਕਰਤੀ ਆ ਤੇ ਮਹਾਰਾਜ ਕਹਿਣ ਲੱਗੇ ਵੀ ਇਹ ਚਲਾ ਕੇ ਵੇਖਣੀ ਵੀ ਬੰਦਾ ਮਾਰਦੀ ਕਿ ਨਹੀਂ ਮਾਰਦੀ। ਉਹਨਾਂ ਵੀ ਪਹਿਲੀ ਵਾਰ ਸੁਣਿਆ, ਉਹਨਾਂ ਆਖਿਆ ਓਏ ਤੇਰਾ ਕਿਤੇ ਦਿਮਾਗ ਤੇ ਨਹੀਂ ਬੰਦ ਪੈ ਗਿਆ? ਉਹ ਜੰਗ ਵਿੱਚ ਲੜ ਕੇ ਮਰ ਜਾਣਾ, ਸ਼ਹੀਦ ਹੋ ਜਾਣਾ, ਉਹ ਕੋਈ ਵੱਖਰੀ ਗੱਲ ਆ। ਉਹ ਇਸ ਤਰ੍ਹਾਂ ਗੋਲੀ ਦੇ ਅਗਾੜੀ ਕਿਹੜਾ ਖਲੋਊਗਾ? ਆ ਪਈ ਤੇਰੀ ਨੌਕਰੀ, ਸਾਨੂੰ ਨਹੀਂ ਚਾਹੀਦੀਆਂ ਤਨਖਾਹਾਂ। ਗੁਰੂ ਕੇ ਸਿੱਖੋ, ਇਹ ਤਨਖਾਹਾਂ ਲੈਣੀਆਂ ਦੇਣੀਆਂ ਇਹ ਤੇ ਦੁਨਿਆਵੀ ਰੀਤਾਂ, ਇਹ ਜਿਹੜੀ ਨੌਕਰੀ ਆ ਨਾ, ਇਹ ਸਿਰ ਦਿੱਤੇ ਤੋਂ ਬਿਨਾਂ ਨਹੀਂ ਮਿਲਦੀ।
ਵਾਹ ਵਾਹ, ਸੱਚ ਹੈ।
ਡੱਲਾ ਤੁਰਿਆ ਆਉਂਦਾ ਲੜ ਖੜਾਂਦੇ ਪੈਰਾਂ ਨਾਲ, ਸਿਰ ਨੀਵਾਂ, ਤੇ ਸਤਿਗੁਰੂ ਡੱਲੇ ਨੂੰ ਵੇਖ ਕੇ ਕਹਿ ਰਹੇ, ਡੱਲਿਆ ਸਾਡੀ ਕਿਤੇ ਬੰਦੂਕ ਠੰਡੀ ਨਾ ਪੈ ਜੇ, ਇਸ ਤੋਂ ਪਹਿਲਾਂ ਲਿਆ ਕੇ ਕਿਸੇ ਨੂੰ ਖੜਿਆਂ ਕਰ ਦੇ।
ਵਾਹ ਵਾਹ।
ਆਂਦਾ ਮਹਾਰਾਜ ਉਹ ਤੇ ਸਾਰੇ ਮੁੱਕਰ ਗਏ ਆ। ਮਹਾਰਾਜ ਕਹਿਣ ਲੱਗੇ ਉਹ ਤੂੰ ਤੇ ਆਂਦਾ ਜੇ ਮੈਨੂੰ ਕਦੇ ਯਾਦ ਕਰਨ ਦੇ ਤੇ ਮੈਂ ਆਹ ਕੁਝ ਕਰਨ ਦਾ, ਆਹ ਬੰਦੇ ਤੇਰੇ। ਆਂਦਾ ਮਹਾਰਾਜ ਕੀ ਕਿਹਾ, ਉਹ ਤੇ ਸਾਰੇ ਮੁੱਕਰ ਗਏ ਆ। ਮਹਾਰਾਜ ਕਹਿਣ ਲੱਗੇ ਉਹ ਮੁੱਕਰ ਗਏ, ਤੂੰ ਨਹੀਂ ਨਾ ਮੁੱਕਰਿਆ, ਤੂੰ ਸਾਹਮਣੇ ਖਲੋ ਜਾ, ਗੋਲੀ ਤੇਰੇ ਤੇ ਚਲਾ ਕੇ ਵੇਖ ਲੈਂਦੇ ਆ। ਜਦੋਂ ਸਤਿਗੁਰ ਨੇ ਇਸ ਤਰ੍ਹਾਂ ਬਚਨ ਕਹੇ, ਹੁਣ ਡੱਲੇ ਦੇ ਕਿਤਨਾ ਥਰ ਥਰ ਸਾਰਾ ਸਰੀਰ ਕੰਬ ਰਿਹਾ। ਧਰ ਪਾਤਸ਼ਾਹ ਮਹਾਰਾਜ ਜਦੋਂ ਰਫਲ ਚੁੱਕੀ ਨਾ, ਤੇ ਡੱਲਾ ਆਂਦਾ ਮਹਾਰਾਜ ਅਜੇ ਮੇਰਾ ਮਰਨ ਨੂੰ ਜੀ ਨਹੀਂ ਜੇ ਕਰਦਾ, ਮਹਾਰਾਜ ਅਜੇ ਮੌਤ ਤੋਂ ਬਹੁਤ ਡਰ ਲੱਗਦਾ ਜੇ। ਮਹਾਰਾਜ ਕਹਿਣ ਲੱਗੇ ਫਿਰ ਉਹ ਪਿੱਛੇ ਹੋ ਕੇ ਬਹਿ ਜਾ, ਤੈਨੂੰ ਅਜੇ ਜੋੜੇ ਝਾੜਨ ਦੀ ਲੋੜ ਆ।
ਹਾਂ ਵਾਹਿਗੁਰੂ।
ਸਿੱਖਾਂ ਨੂੰ ਵੇਖ ਕੇ ਇਸ ਤਰ੍ਹਾਂ ਮਖੌਲ ਨਹੀਂ ਕਰੀਦਾ ਹੁੰਦਾ,
ਹਾਂ
ਤੇ ਜੇ ਤੂੰ ਵੇਖਣਾ ਨਾ ਤੇ ਕਿਤੇ ਬਾਹਰ ਜਾ ਕੇ ਵੇਖ, ਸਿੰਘਾਂ ਦਾ ਛਾਉਣਾ ਹੀ। ਕਿਸੇ ਇੱਕ ਨੂੰ ਆਖੀਂ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ, ਤੇ ਫਿਰ ਤੂੰ ਆਪਣੀਆਂ ਅੱਖਾਂ ਦੇ ਨਾਲ ਸਭ ਕੁਝ ਤੱਕ ਲੇਗਾ। ਡੱਲਾ ਬਾਹਰ ਗਿਆ, ਦੋ ਸਿੰਘ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਪਿਓ ਪੁੱਤਰੀ ਸਨ, ਜਿਨ੍ਹਾਂ ਦਾ ਸਥਾਨ ਦਮਦਮਾ ਸਾਹਿਬ ਦੀ ਧਰਤੀ ਤੇ ਅੱਜ ਵੀ ਯਾਦ ਉਹਨਾਂ ਦੀ ਕਾਇਮ, ਜਿੱਥੇ ਮਹਾਰਾਜ ਦੀਵਾਨ ਸਜਾਇਆ ਕਰਦੇ ਸੀ।
ਧੀਰ ਸਿੰਘ ਜੀ, ਵਾਹ ਵਾਹ।
ਦਵੇਂ ਦਸਤਾਰਾਂ ਸਜਾ ਰਹੇ ਸੀ।
ਹਾਂ
ਡੱਲੇ ਨੇ ਆਖਿਆ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ, ਤੇ ਇੱਕ ਸਿੰਘ ਨੂੰ ਆਪਣੇ ਦਰਬਾਰ 'ਚ ਬੁਲਾਇਆ।
ਆਹਾ।
ਆਂਦੇ ਅੱਧੀਆਂ ਦਸਤਾਰਾਂ ਸਜੀਆਂ ਸੀ ਤੇ ਅੱਧੀਆਂ ਜੇ ਹੱਥ 'ਚ ਹੀ ਫੜੀਆਂ ਸੀ।
ਵਾਹਿਗੁਰੂ।
ਦੌੜ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਸਾਹਮਣੇ ਛਾਤੀਆਂ ਤਾਣ ਕੇ ਖਲੋ ਗਏ।
ਹਾਂ
ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸਿਸਤ ਲਈ ਤੇ ਜਿਹੜਾ ਪਿਛਲਾ ਅਗਲੇ ਨੂੰ ਧੱਕਾ ਮਾਰ ਕੇ ਆਂਦਾ, ਪਹਿਲਾਂ ਗੋਲੀ ਮੈਨੂੰ ਵੱਜਣੀ ਚਾਹੀਦੀ ਆ।
ਆਹਾ।
ਜਿਹੜਾ ਅੱਗੇ ਹੁੰਦਾ ਪਿਛਲਾ ਧੱਕਾ ਮਾਰ ਕੇ ਉਹਨੂੰ ਪਿੱਛੇ ਵੱਜਣੀ ਗੋਲੀ, ਆਂਦਾ ਗੋਲੀ ਮੈਨੂੰ ਵੱਜਣੀ ਚਾਹੀਦੀ ਆ। ਜਦੋਂ ਇਸ ਤਰ੍ਹਾਂ ਕਰਦੇ ਵੇਖੇ ਸਦਕੇ ਸੱਚੇ ਪਾਤਸ਼ਾਹ ਨੇ, ਜੇ ਮਹਾਰਾਜ ਨਾਲੀ ਤਾਂਹ ਨੂੰ ਕਰਨ ਤੇ ਅੱਡੀਆਂ ਤਾਂਹ ਚੁੱਕ ਲੈਣ, ਜੇ ਠਾਹ ਨੂੰ ਕਰਨ ਤੇ ਠਾਹ ਨੂੰ ਹੋ ਜਾਣਾ। ਜਦੋਂ ਇਸ ਤਰ੍ਹਾਂ ਕਰਦੇ ਆ ਸਤਿਗੁਰ ਪਾਤਸ਼ਾਹ ਨੇ ਤੱਕਿਆ ਤੇ ਥੋੜੀ ਜਿਹੀ ਨਾਲੀ ਤਾਂਹ ਚੁੱਕ ਕੇ ਤੇ ਮਹਾਰਾਜ ਨੇ ਘੋੜਾ ਦੱਬਤਾ।
ਵਾਹਿਗੁਰੂ।
ਦਵੇਂ ਨੀਵੀਆਂ ਪਾ ਕੇ ਖਲੋਤੇ ਆ।
ਹਾਂ ਹਾਂ
ਸਤਿਗੁਰੂ ਮਹਾਰਾਜ ਤਖਤ ਤੋਂ ਉਤਰ ਕੇ ਥੱਲੇ ਆ ਜਾਂਦੇ ਆ। ਸਿੰਘੋ, ਜਦੋਂ ਕੋਈ ਸਿੱਖ ਗੁਰੂ ਦੇ ਨਾਲ ਪਿਆਰ ਨਿਭਾਉਂਦਾ ਨਾ, ਉਦੋਂ ਫਿਰ ਗੁਰੂ ਤਖਤ ਛੱਡ ਕੇ ਫਰਸ਼ ਤੇ ਆਪਣੇ ਸਿੱਖ ਕੋਲ ਆ ਜਾਂਦਾ।
ਹਾਂ ਹਾਂ। ਵਾਹਿਗੁਰੂ। ਹਾਂ ਹਾਂ ਹਾਂ
ਦਵਾਂ ਨੂੰ ਗਲਵੱਕੜੀ 'ਚ ਲੈ ਲਿਆ। ਦਵਾਂ ਨੇ ਆਪਣੇ ਸਿਰ ਮਹਾਰਾਜ ਦੇ ਮੋਢਿਆਂ ਨਾਲ ਲਾਏ ਆ। ਜ਼ਾਰ ਜ਼ਾਰ ਰੋਈ ਜਾ ਰਹੇ ਆ। ਮਹਾਰਾਜ ਕੋਈ ਭੁੱਲ ਹੋ ਗਈ ਸੀ, ਕਿਤੇ ਗੋਲੀ ਸਿੱਧੀ ਵੱਜ ਜਾਂਦੀ ਮਹਾਰਾਜ, ਜੰਮਣ ਮਰਨ ਕੱਟਿਆ ਜਾਂਦਾ। ਮਹਾਰਾਜ ਕਹਿਣ ਲੱਗੇ, ਸਿੰਘੋ ਨਹੀਂ, ਤੁਸੀਂ ਮੌਤ ਵਿੱਚੋਂ ਨਿਕਲ ਗਏ ਜੇ, ਤੁਹਾਡਾ ਮੌਤ ਦਾ ਸਾਰਾ ਖੌਫ ਖਤਮ ਕਰ ਦਿੱਤਾ।
ਹਾਂ ਹਾਂ ਹਾਂ। ਵਾਹ ਵਾਹ।
ਤੇ ਡੱਲੇ ਨੇ ਆ ਕੇ ਸਤਿਗੁਰੂ ਮਹਾਰਾਜ ਦੇ ਚਰਨ ਫੜ ਲਏ।
ਹਾਂ
ਮਹਾਰਾਜ ਕਹਿਣ ਲੱਗੇ, ਡੱਲਿਆ, ਜਿਨ੍ਹਾਂ ਨੂੰ ਤੂੰ ਆਹਨਾ ਸਾਂ ਨਾ ਵੀ ਇਹ ਔਰੰਗਜ਼ੇਬ ਦਾ ਕੀ ਵਿਗਾੜਨਗੇ, ਡੱਲਿਆ ਉਹੋ ਹੀ ਆ ਜਿਨ੍ਹਾਂ ਦੀ ਗਿਣਤੀ ਚਮਕੌਰ ਦੀ ਗੜ੍ਹੀ ਵਿੱਚ 40 ਸੀ, ਜਿਨ੍ਹਾਂ ਨੇ ਠੰਡੀਆਂ ਰਾਤਾਂ 'ਚ ਵੀ ਮੇਰਾ ਸਾਥ ਨਹੀਂ ਛੱਡਿਆ, ਭੁੱਖਣ ਭਾਣੇ ਮੇਰੇ ਨਾਲ ਲੜਦੇ ਰਹੇ ਆ।
ਹਾਂ। ਵਾਹ ਵਾਹ।
ਮੈਂ ਬੇਨਤੀ ਕਰਾਂ ਸਿੱਖੋ, ਦੁਨੀਆ ਦੀਆਂ ਚੀਜ਼ਾਂ ਮਨੁੱਖ ਦੀਆਂ ਲੋੜਾਂ ਹਨ, ਪਰ ਵੇਖੋ ਇਹਨਾਂ ਲੋੜਾਂ ਨੇ ਅਜੇ ਤੱਕ ਸਾਡਾ ਕੋਈ ਸਵਾਰਿਆ?
ਵਾਹਿਗੁਰੂ।
ਬੜੇ ਪਦਾਰਥ ਦੁਨੀਆ ਤੇ ਇਕੱਠੇ ਕੀਤੇ ਸੁੱਖ ਵਾਸਤੇ, ਜਰਾ ਆਪਣੇ ਅੰਦਰ ਧਿਆਨ ਮਾਰ ਕੇ ਵੇਖੋ, ਕੋਈ ਮਨ ਨੂੰ ਸ਼ਾਂਤੀ, ਕੋਈ ਸੰਤੋਖ, ਕੋਈ ਧੀਰਜ ਆਇਆ?
ਜੇ ਤੇ ਆਪਣੀ ਆਤਮਾ ਤੋਂ ਪੁੱਛੋਗੇ ਨਾ, ਤੇ ਜਵਾਬ ਇੱਕੋ ਹੀ ਮਿਲੇਗਾ ਵੀ ਦੁਨੀਆ ਦੇ ਬੜੇ ਸੁੱਖ ਦੇ ਸਾਧਨ ਇਕੱਠੇ ਕੀਤੇ, ਪਰ ਇਹ ਮਨ ਨੂੰ ਸ਼ਾਂਤੀ ਨਾ ਆਈ। ਤੇ ਜੇ ਤੁਸੀਂ ਆਪਣੀ ਅਗਿਆਨਤਾ ਤੋਂ ਪੁੱਛੋਗੇ, ਉਥੋਂ ਤੇ ਤੁਸੀਂ ਜੋ ਕੁਝ ਮਰਜ਼ੀ ਸੁਣ ਲਓ, ਤੁਹਾਨੂੰ ਉਹ ਸੁਣ ਜਾਏਗਾ। ਗੁਰੂ ਕੇ ਸਿੱਖੋ, ਅੱਜ ਮਹਾਰਾਜ ਦੀ ਜੇ ਸੰਗਤ ਚ ਆਪਾਂ ਆਏ ਆ ਨਾ, ਤੇ ਅੱਜ ਪ੍ਰਣ ਕਰਕੇ ਜਾਈਏ ਕਿ ਜ਼ਿੰਦਗੀ 'ਚ ਸਾਡੇ ਕੋਈ ਇਹੋ ਜਿਹਾ ਨਿਭਾਗਾ ਦਿਨ ਨਾ ਆਵੇ ਜਿੱਦਣ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦਾ ਆਹਰ ਨਾ ਕਰੀਏ। ਜੋ ਸਿੱਖ ਗੁਰ ਕੀ ਬਾਣੀ ਗਾਵੇ, ਜੀਵਨ ਮੁਕਤ ਪਦਾਰਥ ਪਾਵੇ।
ਜੀਵਨ ਪਦਾਰਥ ਪਾਵੈ।
ਇੱਥੇ ਬੜਾ ਕੁਛ ਸੀ ਮਹਾਰਾਜ ਦੇ ਆ ਕੇ ਦਰਬਾਰ 'ਚ ਮੰਗਤੇ ਤੇ ਮੰਗਣਾ ਚਾਹੀਦਾ, ਪਰ ਜੇ ਕਿਤੇ ਗੁਰੂ ਕਾ ਸਿੱਖ ਗੁਰੂ ਦੇ ਆਸ਼ੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਤੋਰੇ ਨਾ, ਤੇ ਫਿਰ ਮੰਗਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ।
ਸਿੱਖ ਤੇ ਰਾਤ ਨੂੰ ਸੁਪਨਾ ਲੈਂਦਾ ਨਾ, ਤੇ ਗੁਰੂ ਜਿਹੜਾ ਸਵੇਰ ਨੂੰ ਸੁਪਨਾ ਵੀ ਪੂਰਾ ਕਰ ਦਿੰਦਾ। ਸਾਨੂੰ ਗੁਰੂ ਦੇ ਕੋਲੋਂ ਮੰਗਣ ਦੀ ਜਾਚ ਹੀ ਨਹੀਂ ਆਈ। ਆਓ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ।